ਪਾਠ ਗਿਆਰਾਂ, ਦੰਦਾਸਾ। ਔਰਤ ਕੁਦਰਤ ਦੇ ਹੱਥਾਂ ਦਾ ਸਿਰਜਿਆ ਹੋਇਆ ਸ਼ਾਹਕਾਰ ਹੈ, ਜਿਸ ਨੂੰ ਉਸਨੇ ਵਿਹਲੇ ਸਮੇਂ ਵਿੱਚ ਬੜੀ ਮਿਹਨਤ ਤੇ ਰੀਝ ਨਾਲ ਘੜਿਆ ਹੈ। ਕੁਦਰਤ ਨੇ ਔਰਤ ਦੇ ਹਰ ਅੰਗ ਨੂੰ ਬੇਮਿਸਾਲ ਖੂਬਸੂਰਤੀ ਬਖਸ਼ੀ ਹੈ, ਪਰ ਬਹੁਤੇ ਲੋਕ ਲਈ ਸੁੰਦਰਤਾ ਦਾ ਮਾਪਦੰਡ ਸਿਰਫ ਸੁੰਦਰ ਤੇ ਆਕਰਸ਼ਿਤ ਚਿਹਰਾ ਹੀ ਹੁੰਦਾ ਹੈ। ਸੁੰਦਰ ਤੇ ਮਨਮੋਹਣਾ ਚਿਹਰਾ ਅਜਿਹੇ ਲੋਕਾਂ ਦੇ ਦਿਲਾਂ ਤੇ ਤਿਲਸਮੀ ਪ੍ਰਭਾਵ ਪਾ ਕੇ ਮੰਤਰ ਮੁਗਧ ਕਰ ਦਿੰਦਾ ਹੈ। ਉਂਝ ਤਾਂ ਹਰ ਵਿਅਕਤੀ ਆਪਣੇ ਚਿਹਰੇ ਨੂੰ ਵੱਧ ਤੋਂ ਵੱਧ ਸੋਹਣਾ ਤੇ ਦਿਲਕਸ਼ ਬਣਾਉਣ ਦਾ ਯਤਨ ਕਰਦਾ ਹੈ, ਪਰ ਮਰਦਾਂ ਦੇ ਮੁਕਾਬਲੇ ਔਰਤਾਂ ਵਿੱਚ ਇਹ ਰੁਚੀ ਜ਼ਿਆਦਾ ਪ੍ਰਬਲ ਹੁੰਦੀ ਹੈ। ਇਸੇ ਲਈ ਸ਼ੌਕੀਨ ਮੁਟਿਆਰਾਂ ਆਪਣੇ ਦੰਦਾਂ, ਮਸੂੜਿਆਂ ਅਤੇ ਬੁੱਲ੍ਹਾਂ ਦੀ ਸੁੰਦਰਤਾ ਦੇ ਪ੍ਰਭਾਵ ਨੂੰ ਤੀਖਣ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੀਆਂ ਹਨ। ਕੌਡੀਆਂ ਵਰਗੇ ਚਿੱਟੇ ਸੋਹਣੇ ਦੰਦ, ਗੁਲਾਬੀ ਮਸੂੜੇ ਤੇ ਲਾਲ ਬੁੱਲ੍ਹ ਹਰੇਕ ਮੁਟਿਆਰ ਦੇ ਨਹੀਂ ਹੁੰਦੇ। ਬਹੁਤ ਸਾਰੀਆਂ ਮੁਟਿਆਰਾਂ ਨੂੰ ਕੁਦਰਤ ਦੀ ਇਹ ਅਨਮੋਲ ਦਾਤ ਨਹੀਂ ਮਿਲਦੀ। ਅਜਿਹੀਆਂ ਮੁਟਿਆਰਾਂ ਬਣਾਵਟੀ ਸੁੰਦਰਤਾ ਸਾਧਨਾਂ ਦਾ ਸਹਾਰਾ ਲੈ ਕੇ ਇਸ ਘਾਟ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੀਆਂ ਹਨ। ਭਾਵੇਂ ਕੁਦਰਤੀ ਸੁੰਦਰਤਾ ਨੂੰ ਹਾਰ ਸ਼ਿੰਗਾਰ ਦੀ ਲੋੜ ਨਹੀਂ ਹੁੰਦੀ, ਲਾਲ ਤਾਂ ਰੂੜੀਆਂ ਵਿੱਚ ਵੀ ਵਗਦੇ ਰਹਿੰਦੇ ਹਨ, ਪਰ ਫਿਰ ਵੀ ਸੋਹਣੀਆਂ ਮੁਟਿਆਰਾਂ ਹੋਰ ਵੀ ਸੋਹਣੀਆਂ ਬਣਨ ਦੀ ਕੋਸ਼ਿਸ਼ ਕਰਦੀਆਂ ਰਹਿੰਦੀਆਂ ਹਨ। ਇਸ ਲਈ ਸਾਰੀਆਂ ਹੀ ਮੁਟਿਆਰਾਂ ਵੱਧ ਚੜ੍ਹ ਕੇ ਸੁੰਦਰਤਾ ਵਧਾਉਣ ਵਾਲੇ ਸਾਧਨਾਂ ਦੀ ਵਰਤੋਂ ਕਰਦੀਆਂ ਹਨ। ਪੁਰਾਣੇ ਸਮਿਆਂ ਵਿੱਚ ਨਵੀਆਂ ਵਿਆਹੀਆਂ ਮੁਟਿਆਰਾਂ ਆਪਣੇ ਦੰਦਾਂ ਨੂੰ ਸਾਫ਼ ਕਰਨ, ਚਮਕਾਉਣ ਅਤੇ ਬੁੱਲ੍ਹਾਂ ਤੇ ਮਸੂੜਿਆਂ ਦੇ ਸ਼ਿੰਗਾਰ ਲਈ ਸਿਰਫ ਦੰਦਾਸੇ ਦੀ ਹੀ ਵਰਤੋਂ ਕਰਦੀਆਂ ਸਨ। ਉਹਨਾਂ ਦਿਨਾਂ 'ਚ ਔਰਤਾਂ ਵੱਲੋਂ ਕੀਤੇ ਜਾਂਦੇ ਹਾਰ ਸ਼ਿੰਗਾਰ ਵਿੱਚ ਦੰਦਾਸੇ ਨੂੰ ਮਹੱਤਵਪੂਰਨ ਸਥਾਨ ਪ੍ਰਾਪਤ ਸੀ ਤੇ ਦੰਦਾਸੇ ਬਿਨਾਂ ਹਾਰ ਸ਼ਿੰਗਾਰ ਅਧੂਰਾ ਸਮਝਿਆ ਜਾਂਦਾ ਸੀ। ਵਿਆਹ ਸਮੇਂ ਵਿਆਹੁਲੀ ਕੁੜੀ ਨੂੰ ਉਸਦੇ ਸਹੁਰੇ ਜਿਹੜੀ ਸੁਹਾਗ ਪਿਟਾਰੀ ਭੇਜਦੇ ਸਨ, ਉਸ ਵਿੱਚ ਉਸ ਦੇ ਸ਼ਿੰਗਾਰ ਕਰਨ ਲਈ ਸੁਰਮਾ, ਮਹਿੰਦੀ, ਬਿੰਦੀ, ਕੰਘੀ ਆਦਿ ਵਸਤਾਂ ਤੋਂ ਬਿਨਾਂ ਦੰਦਾਸਾ ਵੀ ਜ਼ਰੂਰ ਹੁੰਦਾ ਸੀ। ਲਾਵਾਂ ਵਾਸਤੇ ਬੇਦੀ ਤੇ ਬੈਠਣ ਤੋਂ ਪਹਿਲਾਂ ਕੁੜੀ ਇਹਨਾਂ ਵਸਤਾਂ ਦੀ ਵਰਤੋਂ ਕਰਕੇ ਹਾਰ ਸ਼ਿੰਗਾਰ ਕਰਦੀ ਸੀ। ਦੰਦਾਸੇ ਦੇ ਛੋਟੇ ਜਿਹੇ ਟੁਕੜੇ ਨੂੰ ਜਦੋਂ ਦੰਦਾਂ ਤੇ ਮਲਿਆ ਜਾਂਦਾ ਤਾਂ ਇਸ ਦੇ ਅਸਰ ਨਾਲ ਦੰਦਾਂ ਤੇ ਪਏ ਦਾਗ ਤੇ ਧੱਬੇ ਉੱਡਣ ਛੂਹ ਹੋ ਜਾਂਦੇ ਤੇ ਦੰਦ ਸਾਫ਼ ਹੋ ਕੇ ਦੁੱਧ ਚਿੱਟੇ ਮੋਤੀਆਂ ਵਰਗੇ ਚਮਕਦਾਰ ਬਣ ਜਾਂਦੇ। ਦੰਦਾਸੇ ਨੂੰ ਕੁਝ ਦੇਰ ਚੱਬਣ ਜਾਂ ਚਿੱਥਣ ਨਾਲ ਮਸੂੜਿਆਂ ਤੇ ਬੁੱਲ੍ਹਾਂ ਦਾ ਰੰਗ ਸੂਹਾ ਹੋ ਜਾਂਦਾ, ਜਿਵੇਂ ਲਿਪਸਟਿਕ ਦੇ ਦੰਦਾਸੇ ਵਾਲੇ ਸੂਹੇ ਬੁੱਲ੍ਹ ਮਲਮਲ ਦੀ ਪਤਲੀ ਪਾਰਦਰਸ਼ੀ ਚੁੰਨੀ ਦੇ ਘੁੰਡ ਵਿੱਚੋਂ ਦੂਰੋਂ ਹੀ ਦੇਖਣ ਵਾਲਿਆਂ ਨੂੰ ਦਿਸ ਪੈਂਦੇ ਹਨ।
ਅਖਰੋਟ ਦੇ ਰੁੱਖ ਦੀ ਛਿੱਲ ਨੂੰ ਦੰਦਾਸਾ ਕਿਹਾ ਜਾਂਦਾ ਹੈ, ਜੋ ਪੁਰਾਣੇ ਸਮਿਆਂ ਵਿੱਚ ਔਰਤਾਂ ਵੱਲੋਂ ਸੁਰਖੀ ਦੀ ਥਾਂ ਵਰਤਿਆ ਜਾਂਦਾ ਸੀ। ਰੁੱਖਾਂ ਦੇ ਤਣੇ ਦੀ ਛਿੱਲ ਦਾ ਦੰਦਾਸਾ ਵਧੀਆ ਮੰਨਿਆ ਜਾਂਦਾ ਹੈ। ਭਾਰਤ ਦੀ ਕਸ਼ਮੀਰ ਘਾਟੀ ਤੇ ਪਾਕਿਸਤਾਨ ਦੇ ਜ਼ਿਲ੍ਹਾ ਹਜ਼ਾਰਾ ਵਿੱਚ ਅਖਰੋਟ ਦੇ ਰੁੱਖ ਵੱਡੀ ਗਿਣਤੀ ਵਿੱਚ ਮਿਲਦੇ ਹਨ, ਜੋ ਕੁਦਰਤੀ ਤੌਰ ਤੇ ਜੰਗਲਾਂ ਵਿੱਚ ਵੀ ਉੱਗਦੇ ਹਨ ਤੇ ਉਗਾਏ ਵੀ ਜਾਂਦੇ ਹਨ। ਜੰਗਲੀ ਅਖਰੋਟ ਦੇ ਰੁੱਖ ਦੀ ਛਿੱਲ ਸਖਤ ਤੇ ਉਗਾਏ ਗਏ ਰੁੱਖ ਦੀ ਛਿੱਲ ਨਰਮ ਹੁੰਦੀ ਹੈ। ਪ੍ਰਾਚੀਨ ਕਾਲ ਸਮੇਂ ਵਪਾਰੀ ਦੂਰ ਦਰਾਡੇ ਦੇਸ਼ ਦੀਆਂ ਮੰਡੀਆਂ 'ਚ ਦਰਾਸੇ ਨੂੰ ਮੂੰਹ ਮੰਗੇ ਮੁੱਲ ਵੇਚ ਕੇ ਖੂਬ ਕਮਾਈ ਕਰਦੇ ਸਨ। ਸਾਊਦੀ ਅਰਬ ਅਤੇ ਮਿਸਰ ਵਿੱਚ ਦੰਦਾਸੇ ਦੀ ਭਾਰੀ ਮੰਗ ਸੀ। ਉੱਥੋਂ ਦੇ ਸ਼ਾਹੀ ਹਰਮਾਂ ਦੀਆਂ ਔਰਤਾਂ ਬੜੇ ਸ਼ੌਕ ਨਾਲ ਦੰਦਾਸੇ ਦੀ ਵਰਤੋਂ ਕਰਦੀਆਂ ਸਨ। ਪੁਰਾਤਨ ਖੋਜੀਆਂ ਨੂੰ ਮਿਸਰ ਵਿੱਚੋਂ ਜੋ ਪੰਜ ਹਜ਼ਾਰ ਸਾਲ ਪੁਰਾਣੀਆਂ ਮੰਮੀਆਂ ਮਿਲੀਆਂ ਹਨ, ਉਹਨਾਂ ਦੇ ਦੰਦ ਹੁਣ ਵੀ ਦੁੱਧ ਵਾਂਗ ਚਿੱਟੇ ਦਿਸਦੇ ਹਨ। ਇਹ ਦੰਦਾਸੇ ਦੀ ਹੀ ਕਰਾਮਾਤ ਹੈ। ਪਹਿਲੇ ਸਮਿਆਂ ਵਿੱਚ ਪਿਸ਼ਾਵਰ ਦਾ ਦੰਦਾਸਾ ਦੂਰ-ਦੂਰ ਤੱਕ ਮਸ਼ਹੂਰ ਸੀ। ਦੰਦਾਸੇ ਨੂੰ ਸ਼ੱਕ ਵੀ ਕਿਹਾ ਜਾਂਦਾ ਸੀ। ਸਸਤਾ ਹੋਣ ਕਾਰਨ ਇਸ ਨੂੰ ਗਰੀਬ ਘਰਾਂ ਦੀਆਂ ਔਰਤਾਂ ਵੀ ਸੌਖ ਨਾਲ ਖਰੀਦ ਕੇ ਆਪਣੀ ਰੀਝ ਪੂਰੀ ਕਰ ਸਕਦੀਆਂ ਸਨ। ਕੋਈ ਸੋਹਣੀ ਸੁਨੱਖੀ ਮੁਟਿਆਰ ਉਸ ਸਮੇਂ ਦੇ ਸਭ ਤੋਂ ਛੋਟੇ ਸਿੱਕੇ ਦਮੜੀ ਦੇ ਖਰੀਦੇ ਹੋਏ ਦੰਦਾਸੇ ਨਾਲ ਆਪਣੇ ਹੁਸਨ ਨੂੰ ਅਜਿਹੀ ਜੁਗਤ ਨਾਲ ਸਾਣ ਤੇ ਝਾੜਦੀ। ਹੌਲੀ-ਹੌਲੀ ਸਮੇਂ ਨੇ ਕਰਵਟ ਬਦਲੀ ਤਾਂ ਨਵੇਂ ਜ਼ਮਾਨੇ ਦੇ ਫੈਸ਼ਨ ਦੀ ਹਵਾ ਵਗਣ ਲੱਗੀ। ਸਰੀਰ ਦੇ ਹਰ ਅੰਗ ਨੂੰ ਨਿਖਾਰਨ ਤੇ ਸਜਾਉਣ ਲਈ ਰਸਾਇਣਿਕ ਸੁੰਦਰਤਾ ਉਤਪਾਦ ਬਾਜ਼ਾਰ ਵਿੱਚ ਵਿਕਣ ਲੱਗੇ। ਇਹਨਾਂ ਪਦਾਰਥਾਂ ਨੂੰ ਬਣਾਉਣ ਵਾਲੀਆਂ ਕੰਪਨੀਆਂ ਨੇ ਇੰਨੇ ਪ੍ਰਭਾਵਸ਼ਾਲੀ ਢੰਗ ਨਾਲ ਇਸ਼ਤਿਹਾਰਬਾਜ਼ੀ ਸ਼ੁਰੂ ਕੀਤੀ ਕਿ ਮੁਟਿਆਰਾਂ ਧੜਾਧੜ ਇਹਨਾਂ ਸੁੰਦਰਤਾ ਉਤਪਾਦਾਂ ਨੂੰ ਖਰੀਦਣ ਲੱਗੀਆਂ। ਪੇਂਡੂ ਮੁਟਿਆਰਾਂ ਨੇ ਸ਼ਹਿਰੀ ਔਰਤਾਂ ਦੀ ਦੇਖਾ-ਦੇਖੀ ਆਪਣੇ ਬੁੱਲ੍ਹਾਂ ਨੂੰ ਸਜਾਉਣ ਲਈ ਦੰਦਾਸੇ ਦੀ ਥਾਂ ਰਸਾਇਣਿਕ ਲਿਪਸਟਿਕ ਵਰਤਣੀ ਸ਼ੁਰੂ ਕਰ ਦਿੱਤੀ। ਪਰ ਬਹੁਤੀਆਂ ਮੁਟਿਆਰਾਂ ਨੂੰ ਇਹਨਾਂ ਲਿਪਸਟਿਕ ਵਿੱਚ ਛੁਪੇ ਹੋਏ ਜ਼ਹਿਰੀਲੇ ਰਸਾਇਣਾਂ ਦੇ ਮਾਰੂ ਪ੍ਰਭਾਵ ਦੀ ਜਾਣਕਾਰੀ ਨਹੀਂ। ਸਿਹਤ ਵਿਗਿਆਨੀਆਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੱਕ ਲਿਪਸਟਿਕ ਦੀ ਵਰਤੋਂ ਕਰਨ ਨਾਲ ਕੈਂਸਰ ਅਤੇ ਪ੍ਰਜਨਨ ਸੰਬੰਧੀ ਸਮੱਸਿਆਵਾਂ ਆਦਿ ਭਿਆਨਕ ਬਿਮਾਰੀ ਹੋਣ ਦਾ ਖਤਰਾ ਵੱਧ ਜਾਂਦਾ ਹੈ। ਲਿਪਸਟਿਕ ਲਾਉਣ ਨਾਲ ਬੁੱਲ੍ਹਾਂ ਨੂੰ ਤਾਜ਼ੀ ਹਵਾ ਨਹੀਂ ਮਿਲਦੀ ਤੇ ਹੌਲੀ-ਹੌਲੀ ਬੁੱਲ੍ਹਾਂ ਤੇ ਝੁਰੜੀਆਂ ਪੈਣ ਕਾਰਨ ਉਹਨਾਂ ਦੀ ਕੁਦਰਤੀ ਸੁੰਦਰਤਾ ਨਸ਼ਟ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਲਿਪਸਟਿਕ ਦੇ ਰੰਗ ਨੂੰ ਲਾਲ ਬਣਾਉਣ ਲਈ ਨਿਰਮਾਤਾ ਜਾਨਵਰਾਂ ਦੇ ਖੂਨ ਵਿਚਲੀ ਹੀਮੋਗਲੋਬਿਨ ਦੀ ਵਰਤੋਂ ਕਰਦੇ ਹਨ, ਜੋ ਆਮ ਤੌਰ ਤੇ ਬੁੱਚੜਖਾਨਿਆਂ ਵਿੱਚ ਮਾਰੇ ਜਾਣ ਵਾਲੇ ਬੇਜ਼ੁਬਾਨ ਜਾਨਵਰਾਂ ਦੇ ਖੂਨ ਤੋਂ ਪ੍ਰਾਪਤ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਮੁਟਿਆਰਾਂ ਨੇ ਬੁੱਲ੍ਹਾਂ ਦੇ ਸ਼ਿੰਗਾਰ ਲਈ ਸਦੀਆਂ ਤੋਂ ਵਰਤੇ ਜਾਂਦੇ ਦੰਦਾਸੇ ਨੂੰ ਤਿਆਗ ਕੇ ਲਿਪਸਟਿਕ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ, ਉਸੇ ਤਰ੍ਹਾਂ ਹੀ ਉਹਨਾਂ ਨੇ ਦੰਦਾਂ ਨੂੰ ਸਾਫ਼ ਕਰਨ ਤੇ ਚਮਕਾਉਣ ਲਈ ਟੂਥਪੇਸਟ ਦਾ ਉਪਯੋਗ ਕਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਦੰਦਾਸੇ ਨੂੰ ਮੁਟਿਆਰਾਂ ਨੇ ਬਿਲਕੁਲ ਹੀ ਭੁਲਾ ਦਿੱਤਾ ਹੈ।